ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਕੜ੍ਹੀ ਪਕੌੜਾ, ਕਿਉਂਕਿ ਕੜ੍ਹੀ ਹੈ ਜਿਹੜੀ ਕੜ੍ਹੀ ਪੱਤੇ ਬਿਨਾਂ ਨਹੀਂ ਬਣਦੀ। ਇਸ ਕਰਕੇ ਪਹਿਲਾਂ ਮੈਂ ਗਾਰਡਨ 'ਚੋਂ ਇੱਥੇ ਕੜ੍ਹੀ ਪੱਤਾ ਲੈਣ ਆਈ ਆਂਗੀ। ਕੜ੍ਹੀ ਪੱਤਾ ਆਪਾਂ ਤੋੜ ਲਿਆ। ਕੜ੍ਹੀ ਹੈ ਜਿਹੜੀ ਸਾਰਿਆਂ ਨੂੰ ਬਹੁਤ ਵਧੀਆ ਲੱਗਦੀ ਹੈ, ਚਾਹੇ ਤੁਸੀਂ ਚਾਵਲ ਨਾਲ ਖਾਓ, ਚਾਹੇ ਰੋਟੀ ਨਾਲ ਖਾਓ, ਹਰ ਇੱਕ ਨੂੰ ਪਸੰਦ ਹੁੰਦੀ ਹੈ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਬਾਉਲ 'ਚ ਮੈਂ ਪੌਣਾ ਕੁ ਕੱਪ ਬੇਸਣ ਦਾ ਲਿਆ, ਅੱਧਾ ਚਮਚੇ ਦੇ ਵਿੱਚ ਮੈਂ ਹਲਦੀ ਪਾਊਡਰ ਦਾ ਪਾਇਆ, ਅੱਧਾ ਚਮਚੀ ਪਾਇਆ ਲਾਲ ਮਿਰਚ ਪਾਊਡਰ ਦਾ, ਅੱਧਾ ਚਮਚ ਪਾਇਆ ਧਨੀਆ ਪਾਊਡਰ ਦਾ ਤੇ ਨਾਲ ਹੀ 1 ਲੀਟਰ ਲੱਸੀ ਲਈ ਹੈ। ਲੱਸੀ ਜ਼ਿਆਦਾ ਖੱਟੀ ਵੀ ਨਹੀਂ ਹੋਣੀ ਚਾਹੀਦੀ, ਨੋਰਮਲ ਹੋਣੀ ਚਾਹੀਦੀ ਹੈ। ਇਹਨੂੰ ਆਪਾਂ ਲੱਸੀ ਨੂੰ ਇਕੱਠਾ ਨਹੀਂ ਪਾਉਣਾ, ਥੋੜ੍ਹੀ ਥੋੜ੍ਹੀ ਪਾ ਕੇ ਆਪਾਂ ਬੇਸਣ ਘੋਲਣਾ ਤਾਂ ਕਿ ਬੇਸਣ ਦੀਆਂ ਜਿਹੜੀਆਂ ਗੰਢਾਂ ਨਾ ਬਣਨ ਇਹਦੇ ਵਿੱਚ, ਕਿਉਂਕਿ ਜੇ ਆਪਾਂ ਸਾਰੀ ਲੱਸੀ ਇਕੱਠੀ ਪਾ ਦਾਂਗੇ ਤਾਂ ਬੇਸਣ ਹੈ ਜਿਹੜਾ ਉਹਦੀਆਂ ਗੱਠਾਂ ਬਣ ਜਾਂਦੀਆਂ ਨੇ। ਦੇਖੋ, 1 ਲੀਟਰ ਆਪਾਂ ਲੱਸੀ ਸਾਰੀ ਐਡ ਕਰਤੀ ਤੇ ਬੇਸਣ ਨੂੰ ਚੰਗੀ ਤਰ੍ਹਾਂ ਲੱਸੀ ਦੇ ਨਾਲ ਲੱਸੀ ਦੇ ਵਿੱਚ ਘੋਲਤਾ। ਬਿਲਕੁਲ ਵੀ ਕੋਈ ਵੀ ਗੱਠ ਨਹੀਂ ਹੈਗੀ ਮਸਾਲੇ ਦੀ, ਨਾ ਕੋਈ ਬੇਸਣ ਦੀ। ਹੁਣ ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ ਤੇ ਕੜ੍ਹੀ ਨੂੰ ਆਪਾਂ ਤੜਕਾ ਲਗਾਉਂਦੇ ਹਾਂ। ਕੜਾਹੀ ਦੇ ਵਿੱਚ ਮੈਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਈ ਹੈ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਉਸ ਤੋਂ ਬਾਅਦ ਇੱਕ ਚਮਚੇ ਦੇ ਵਿੱਚ ਪਾਇਆ ਜੀਰੇ ਦਾ ਤੇ ਇੱਕ ਚੁਟਕੀ ਪਾਵਾਂਗੇ ਹਿੰਗ ਦੀ। ਨਾਲ ਹੀ ਥੋੜ੍ਹੀ ਜਿਹੀ ਇਹਦੇ ਵਿੱਚ ਰਾਈ ਤੇ ਮੇਥੇ ਪਾਏ ਨੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੜ੍ਹੀ ਪੱਤੇ ਪਾਤੇ ਤੇ ਨਾਲ ਹੀ ਕੱਟਿਆ ਹੋਇਆ ਲਸਣ ਪਾ ਦਿੱਤਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਇੱਕ ਵਾਰ ਤੜਕਾ ਲਾਂਗੇ। ਉਸ ਤੋਂ ਬਾਅਦ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਸੀ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਪਕਾਵਾਂਗੇ। ਇਹ ਕੜ੍ਹੀ ਇੰਨੀ ਟੇਸਟੀ ਬਣੂ ਕਿ ਤੁਹਾਨੂੰ ਦੇਖ ਕੇ ਮੂੰਹ ਦੇ ਵਿੱਚ ਪਾਣੀ ਆ ਜਾਊਗਾ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਦੇਖੋ, ਜਿਹੜੇ ਆਪਣੇ ਮਸਾਲੇ ਨੇ ਆਪਾਂ ਬੇਸਣ ਦੇ ਘੋਲ 'ਚ ਹੀ ਪਾ ਲਏ ਸੀ। ਉਸ ਤੋਂ ਬਾਅਦ ਜਦੋਂ ਆਪਣੇ ਪਿਆਜ਼ ਬਰਾਊਨ ਹੋ ਗਏ ਤਾਂ ਆਪਾਂ ਬੇਸਣ ਦਾ ਘੋਲ ਅਤੇ ਲੱਸੀ ਦਾ ਘੋਲ ਜਿਹੜਾ ਬਣਾ ਕੇ ਰੱਖਿਆ ਸੀ, ਉਹਨੂੰ ਤੁਸੀਂ ਪਹਿਲਾਂ ਇੱਕ ਵਾਰ ਕੜਛੀ ਨਾਲ ਹਿਲਾ ਲੈਣਾ ਤਾਂ ਕਿ ਇਹ ਜਿਹੜਾ ਬੇਸਣ ਹੈਗਾ ਹੇਠਾਂ ਬੈਠ ਜਾਂਦਾ, ਤਾਂ ਕਰਕੇ ਤੁਸੀਂ ਹਿਲਾ ਕੇ ਪਾਉਣਾ ਹੈਗਾ। ਦੇਖੋ, ਹੁਣ ਆਪਾਂ 1 ਲੀਟਰ ਲੱਸੀ ਲਈ ਸੀ ਤੇ ਇਹਦੇ ਵਿੱਚ ਅੱਧਾ ਲੀਟਰ ਆਪਾਂ ਇਹਦੇ ਵਿੱਚ ਪਾਣੀ ਹੋਰ ਪਾ ਦਾਂਗੇ, ਤਾਂ ਕਿ ਕਿਉਂਕਿ ਕੜ੍ਹੀ ਨੇ ਪੱਕਣਾ ਵੀ ਹੈਗਾ, ਇਸ ਕਰਕੇ ਇਹ ਗਾੜ੍ਹੀ ਹੋ ਜੂਗੀ। ਅੱਧਾ ਲੀਟਰ ਪਾਣੀ ਪਾ ਕੇ ਆਪਾਂ ਇਹਨੂੰ ਫੁੱਲ ਫਲੇਮ 'ਤੇ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਜਿਹੜੀ ਕੜ੍ਹੀ ਥੱਲੇ ਨਾ ਲੱਗੇ। ਵਿੱਚ ਦੀ ਵਿੱਚ ਦੀ ਮੈਂ ਨਾਲ ਦੀ ਨਾਲ ਹਿਲਾਉਂਗੀ ਉਹਨੂੰ। ਤੇ ਇੱਧਰ ਆਪਾਂ ਪਕੌੜੇ ਬਣਾ ਰਹੇ ਹਾਂ। ਇੱਥੇ ਅੱਧਾ ਕੱਪ ਮੈਂ ਬੇਸਣ ਦਾ ਲਿਆ, ਥੋੜ੍ਹਾ ਜਿਹਾ ਇਹਦੇ ਵਿੱਚ ਨਮਕ, ਅਜਵਾਇਣ ਪਾਈ ਹੈ ਥੋੜ੍ਹੀ ਜਿਹੀ ਤੇ ਧਨੀਆ ਪਾਇਆ ਹੈਗਾ ਤੇ ਜੀਰਾ ਪਾਇਆ ਹੈਗਾ।
ਥੋੜ੍ਹਾ ਜਿਹਾ ਨਮਕ, ਮਿਰਚ, ਹਲਦੀ, ਧਨੀਆ ਪਾਊਡਰ, ਥੋੜ੍ਹਾ ਥੋੜ੍ਹਾ ਗਰਮ ਮਸਾਲਾ, ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਪਾ ਲਾਂਗੇ। ਅਤੇ ਨਾਲ ਹੀ ਮੈਂ ਇੱਥੇ ਪਿਆਜ਼ ਅਤੇ ਆਲੂ ਕੱਟ ਲਏ ਸੀ ਇਸ ਤਰ੍ਹਾਂ ਬਰੀਕ ਬਰੀਕ, ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਇਹ ਤੁਸੀਂ ਵੱਧ ਘੱਟ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਪਕੌੜਿਆਂ ਦੇ ਵਿੱਚ ਅਜਵਾਇਣ ਅਤੇ ਸੁੱਕਾ ਧਨੀਆ ਤੁਸੀਂ ਕ੍ਰਸ਼ ਕਰਕੇ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਬਾਕੀ ਬੇਸਿਕ ਮਸਾਲੇ ਪਾਉਣੇ ਨੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਹੁਣ ਮਿਕਸ ਕਰ ਲਾਂਗੇ। ਪਹਿਲਾਂ ਤੁਸੀਂ ਇਸੇ ਤਰ੍ਹਾਂ ਮਿਕਸ ਕਰਕੇ ਦੇਖਣਾ, ਜੇ ਤੁਹਾਡੇ ਆਲੂ ਅਤੇ ਪਿਆਜ਼ ਗਿੱਲੇ ਨੇ ਤਾਂ ਤੁਹਾਨੂੰ ਪਾਣੀ ਪਾਉਣ ਦੀ ਹੋ ਸਕਦਾ ਨਾ ਵੀ ਲੋੜ ਪਵੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੁਸੀਂ ਇਸ ਤਰ੍ਹਾਂ ਦੇਖੋ ਜਿਹੜਾ ਪਕੌੜਿਆਂ ਦਾ ਬੈਟਰ ਬਣਾ ਲੈਣਾ। ਉੱਧਰ ਨਾਲ ਹੀ ਮੈਂ ਇੱਕ ਪੈਨ 'ਚ ਸਰ੍ਹੋਂ ਦਾ ਤੇਲ ਗਰਮ ਕਰਨਾ ਰੱਖ ਦਿੱਤਾ ਸੀ, ਜਿਹਦੇ ਵਿੱਚ ਆਪਾਂ ਪਕੌੜੇ ਫਰਾਈ ਕਰਾਂਗੇ। ਤੇਲ ਦੇਖੋ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਕਰਕੇ ਪਕੌੜੇ ਆ ਜਿਹੜੇ ਤੁਸੀਂ ਗਰਮ ਤੇਲ 'ਚ ਹੀ ਪਾਉਣੇ ਨੇ, ਠੰਡੇ 'ਚ ਨਹੀਂ ਪਾਉਣੇ। ਤੇਲ ਨੂੰ ਚੰਗੀ ਤਰ੍ਹਾਂ ਕਾੜ ਲੈਣਾ, ਕਿਉਂਕਿ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਫੇਰ ਹੀ ਵਧੀਆ ਪਕੌੜੇ ਬਣਦੇ ਨੇ। ਦੇਖੋ ਚਮਚ ਨਾਲ ਹੁਣ ਤੁਸੀਂ ਥੋੜ੍ਹਾ ਥੋੜ੍ਹਾ ਬੈਟਰ ਪਾਉਣਾ ਅਤੇ ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਫਰਾਈ ਕਰ ਲਾਂਗੇ, ਕਿਉਂਕਿ ਕੜ੍ਹੀ 'ਚ ਪਕੌੜੇ ਬਹੁਤ ਵਧੀਆ ਲੱਗਦੇ ਨੇ ਜਦੋਂ ਆਪਾਂ ਚਾਵਲਾਂ ਨਾਲ ਖਾਂਦੇ ਹਾਂ ਜਾਂ ਰੋਟੀ ਨਾਲ ਖਾਂਦੇ ਹਾਂ। ਉੱਧਰ ਆਪਣੀ ਕੜ੍ਹੀ ਵੀ ਬਣ ਰਹੀ ਹੈ, ਨਾਲ ਨਾਲ ਰਿੱਝ ਰਹੀ ਹੈ, ਨਾਲ ਨਾਲ ਉਹਨੂੰ ਵੀ ਮੈਂ ਇੱਕ ਦੋ ਵਾਰ ਹਿਲਾਤਾ ਸੀ ਵਿੱਚ ਦੀ। ਕੜ੍ਹੀ ਨੂੰ ਤੁਸੀਂ ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਤੱਕ ਕਿ ਉਹਦੇ ਵਿੱਚੋਂ ਉਬਾਲਾ ਨਹੀਂ ਆ ਜਾਂਦਾ, ਕਿਉਂਕਿ ਕੜ੍ਹੀ ਨੂੰ ਫਿਰ ਉਹ ਹੇਠਾਂ ਲੱਗਣ ਦਾ ਡਰ ਰਹਿੰਦਾ। ਜਦੋਂ ਉਬਾਲਾ ਆ ਜਾਵੇ ਫਿਰ ਤੁਸੀਂ ਢੱਕ ਕੇ ਗੈਸ ਦੀ ਫਲੇਮ ਮੀਡੀਅਮ ਕਰਕੇ ਉਹਨੂੰ ਘੱਟੋ ਘੱਟ 25-30 ਮਿੰਟ ਪੱਕਣ ਲਈ ਰੱਖ ਦੇਣਾ, ਕਿਉਂਕਿ ਕੜ੍ਹੀ ਜਿੰਨਾ ਪੱਕੂਗੀ ਉਨੀ ਜ਼ਿਆਦਾ ਟੇਸਟੀ ਬਣੂਗੀ। ਦੇਖੋ ਕੜ੍ਹੀ ਨੂੰ ਉਬਾਲਾ ਆਉਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਇਸ 'ਤੇ ਢੱਕਣ ਲਗਾ ਕੇ ਇਸ ਤਰ੍ਹਾਂ ਇਹਨੂੰ ਢੱਕ ਕੇ ਮੀਡੀਅਮ ਫਲੇਮ 'ਤੇ ਰੱਖਤਾ ਸੀ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ। 25 ਤੋਂ 30 ਮਿੰਟ ਇਹਨੂੰ ਹੋ ਗਏ ਪੱਕਦੀ ਨੂੰ। ਉਸ ਤੋਂ ਬਾਅਦ ਪਕੌੜੇ ਦੇਖੋ ਆਪਣੇ ਜਦੋਂ ਵਧੀਆ ਕ੍ਰਿਸਪੀ ਤੇ ਬਰਾਊਨ ਹੋ ਜਾਣ ਤਾਂ ਆਪਾਂ ਉਹਨਾਂ ਨੂੰ ਕੱਢ ਲਾਂਗੇ ਤੇਲ ਨਿਚੋੜ ਕੇ। ਇਸੇ ਤਰ੍ਹਾਂ ਆਪਾਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਾਂਗੇ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਦੇਖੋ, ਇਸੇ ਤਰ੍ਹਾਂ ਆਪਾਂ ਦੂਸਰੇ ਜਿਹੜਾ ਬਾਕੀ ਬੈਟਰ ਰਹਿੰਦਾ ਸੀ ਉਹ ਵੀ ਪਕੌੜੇ ਪਾ ਕੇ ਫਰਾਈ ਕਰ ਲਏ। ਪਕੌੜੇ ਵੀ ਆਪਣੇ ਬਣ ਕੇ ਤਿਆਰ ਨੇ। ਉਧਰ ਕੜ੍ਹੀ ਨੂੰ ਵੀ ਆਪਣੀ ਨੂੰ ਰਿੱਝਦੀ ਨੂੰ 25 ਤੋਂ 30 ਮਿੰਟ ਹੋ ਗਏ, ਚੰਗੀ ਤਰ੍ਹਾਂ ਉਹ ਰਿੱਝ ਚੁੱਕੀ ਹੈ। ਥੋੜ੍ਹੀ ਜਿਹੀ ਪਤਲੀ ਰੱਖੀ ਹੈ ਇਹ ਮੈਂ, ਕਿਉਂਕਿ ਉਸ ਤੋਂ ਬਾਅਦ ਆਪਾਂ ਜਦੋਂ ਪਕੌੜੇ ਪਾਵਾਂਗੇ ਤਾਂ ਉਸ ਤੋਂ ਬਾਅਦ ਵੀ ਇਹ ਜਿਹੜੀ ਕੜ੍ਹੀ ਹੈ ਥੋੜ੍ਹੀ ਜਿਹੀ ਸੰਘਣੀ ਹੋ ਗਾੜ੍ਹੀ ਹੋ ਜਾਂਦੀ ਹੈ, ਕਿਉਂਕਿ ਪਕੌੜੇ ਨੇ ਜਿਹੜੇ ਉਹ ਵੀ ਪਾਣੀ ਸੋਖਦੇ ਨੇ। ਦੇਖੋ, ਇਸ ਤਰ੍ਹਾਂ ਵਿੱਚ ਦੀ ਹਿਲਾਉਂਦੇ ਰਹਿਣਾ ਤੁਸੀਂ ਕੜ੍ਹੀ ਨੂੰ। ਇੱਥੇ ਮੈਂ 1-1.5 ਚਮਚੇ ਦੇ ਵਿੱਚ ਕਸੂਰੀ ਮੇਥੀ ਐਡ ਕੀਤੀ ਹੈ। ਕਸੂਰੀ ਮੇਥੀ ਨਾਲ ਕੜ੍ਹੀ 'ਚ ਬਹੁਤ ਵਧੀਆ ਟੇਸਟ ਆਉਂਦਾ, ਇਹ ਤੁਸੀਂ ਜ਼ਰੂਰ ਪਾਉਣੀ ਹੈ। ਇੱਥੇ ਕੜ੍ਹੀ ਦੇ ਵਿੱਚ ਆਪਾਂ ਨਮਕ ਨਹੀਂ ਸੀ ਐਡ ਕੀਤਾ। ਇੱਥੇ 1 ਚਮਚ ਮੈਂ ਇਹਦੇ ਵਿੱਚ ਨਮਕ ਦਾ ਪਾਇਆ ਅਤੇ ਅੱਧਾ ਚਮਚ ਇਹਦੇ ਵਿੱਚ ਪਾਇਆ ਗਰਮ ਮਸਾਲੇ ਦਾ, ਕਿਉਂਕਿ ਨਮਕ ਜੇ ਆਪਾਂ ਪਹਿਲਾਂ ਪਾ ਦਈਏ ਤਾਂ ਕੜ੍ਹੀ ਦੇ ਫਟਣ ਦਾ ਡਰ ਰਹਿੰਦਾ, ਇਸ ਕਰਕੇ ਮੈਂ ਬਾਅਦ 'ਚ ਪਾਇਆ। ਪਕੌੜਿਆਂ ਦੇ ਵਿੱਚ ਆਪਾਂ ਨਮਕ ਪਾਇਆ ਸੀ, ਪਰ ਕੜ੍ਹੀ ਦੇ ਬੈਟਰ 'ਚ ਨਹੀਂ ਸੀ ਪਾਇਆ, ਇਸ ਕਰਕੇ ਆਪਾਂ ਜਿਹੜਾ ਨਮਕ ਹੈ ਹੁਣ ਪਾਇਆ। ਕੜ੍ਹੀ ਆਪਣੀ ਬਣ ਕੇ ਤਿਆਰ ਹੈ। ਹੁਣ ਮੈਂ ਇਹਦੇ ਵਿੱਚ ਪਾਉਂਗੀ ਕੱਟਿਆ ਹੋਇਆ ਹਰਾ ਧਨੀਆ ਤੇ ਨਾਲ ਹੀ ਆਪਾਂ ਪਕੌੜੇ ਪਾ ਦਾਂਗੇ। ਪਕੌੜੇ ਪਾ ਕੇ ਤੁਸੀਂ ਹਲਕਾ ਜਿਹਾ ਇੱਕ ਉਬਾਲਾ ਦਵਾਉਣਾ ਉਹਨੂੰ, ਜ਼ਿਆਦਾ ਨਹੀਂ ਦਵਾਉਣਾ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਕੜ੍ਹੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਐਨੇ ਨੂੰ ਆਪਾਂ ਮੀਡੀਅਮ ਫਲੇਮ 'ਤੇ ਪੱਕਣ ਦਿੰਦੇ ਹਾਂ ਥੋੜ੍ਹਾ ਜਿਹਾ ਟਾਈਮ, 5 ਕੁ ਮਿੰਟ। ਐਨੇ ਆਪਾਂ ਇਹਨੂੰ ਇੱਕ ਤੜਕਾ ਹੋਰ ਲਗਾਉਂਦੇ ਹਾਂ। ਪੈਨ ਦੇ ਵਿੱਚ ਮੈਂ ਉਸੇ 'ਚ ਹੀ ਜਿਹੜੇ 'ਚ ਪਕੌੜੇ ਤਲੇ ਸੀ ਉਹ 'ਚੋਂ ਹੀ ਥੋੜ੍ਹਾ ਜਿਹਾ ਤੇਲ ਰੱਖ ਲਿਆ ਸੀ ਅਤੇ ਉਹਦੇ 'ਚ ਮੈਂ 2 ਸੁੱਕੀਆਂ ਲਾਲ ਮਿਰਚਾਂ ਪਾਈਆਂ ਨੇ, ਅੱਧਾ ਕੁ ਚਮਚ ਜੀਰੇ ਦਾ ਪਾਇਆ ਅਤੇ 2 ਕੱਟੀਆਂ ਹਰੀਆਂ ਮਿਰਚਾਂ ਦੇ ਵਿਚਾਲੇ ਕੱਟ ਲਗਾ ਕੇ ਉਹ ਪਾਈਆਂ ਨੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਤੜਕਾ ਲਾਂਗੇ। ਇਹਨਾਂ ਦਾ ਉੱਪਰ ਇਸ ਤਰ੍ਹਾਂ ਤੜਕਾ ਲਗਾਉਣ ਨਾਲ ਕੜ੍ਹੀ ਦਾ ਸਵਾਦ ਹੈ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ ਅਤੇ ਦੇਖਣ 'ਚ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਘਰ ਆਏ ਮਹਿਮਾਨਾਂ ਨੂੰ ਤੁਸੀਂ ਉੱਪਰ ਦੀ ਇਹ ਤੜਕਾ ਪਾ ਕੇ ਸਰਵ ਕਰੋਗੇ, ਕੜ੍ਹੀ ਬਹੁਤ ਹੀ ਵਧੀਆ ਲੱਗਦੀ ਹੈ ਦੇਖਣ 'ਚ। ਅੱਧਾ ਚਮਚ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਪਾਇਆ। ਕਸ਼ਮੀਰੀ ਲਾਲ ਮਿਰਚ ਪਾਊਡਰ ਜਦੋਂ ਤੁਸੀਂ ਪਾਉਣਾ, ਨਾਲ ਦੀ ਨਾਲ ਗੈਸ ਬੰਦ ਕਰ ਦੇਣਾ, ਕਿਉਂਕਿ ਇਹ ਬਹੁਤ ਜਲਦੀ ਸੜ ਜਾਂਦੀ ਹੈ, ਕਿਉਂਕਿ ਤੇਲ ਗਰਮ ਹੈਗਾ, ਤੇਲ ਗਰਮ ਦੇ ਵਿੱਚ ਹੀ ਇਹ ਥੋੜ੍ਹੀ ਜਿਹੀ ਪੱਕ ਜੂਗੀ। ਉਸ ਤੋਂ ਬਾਅਦ ਆਪਾਂ ਤੜਕਾ ਜਿਹੜਾ ਕੜ੍ਹੀ ਦੇ ਉੱਪਰ ਪਾ ਦੇਣਾ। ਇਸ ਤਰ੍ਹਾਂ ਦੇਖੋ ਤੁਸੀਂ ਕਿੰਨੀ ਵਧੀਆ ਲੱਗ ਰਹੀ ਹੈ ਕੜ੍ਹੀ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਉੱਪਰ ਦੀ ਆਪਾਂ ਹਰਾ ਧਨੀਆ ਇੱਕ ਵਾਰ ਹੋਰ ਪਾ ਦਿੱਤਾ।
ਇਹਨੂੰ ਤੁਸੀਂ ਚੌਲਾਂ ਨਾਲ ਖਾਓ, ਚਾਹੇ ਰੋਟੀ ਨਾਲ ਖਾਓ, ਬਹੁਤ ਟੇਸਟੀ ਲੱਗਦੀ ਹੈ ਤੇ ਜਿਸ ਨੂੰ ਵੀ ਖਵਾਓਗੇ ਤੁਹਾਡੀ ਤਾਰੀਫ ਕਰੇ ਬਿਨਾਂ ਨਹੀਂ ਜਾਏਗਾ, ਇੰਨੀ ਜ਼ਿਆਦਾ ਇਹ ਟੇਸਟੀ ਬਣੂ। ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ ਘਰ ਵਿੱਚ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕੜ੍ਹੀ ਕਿਵੇਂ ਦੀ ਬਣੀ। ਬਿਲਕੁਲ ਸੌਫਟ ਪਕੌੜੇ ਬਣਦੇ ਨੇ, ਇਸ ਤਰ੍ਹਾਂ ਬਣਾਓਗੇ ਤੇ ਟੇਸਟੀ ਬਹੁਤ ਲੱਗਦੀ ਹੈ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।